ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ।
ਇਵੈਂਟ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਤਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਜਿਹੜਾ ਹੈ ਇੱਥੇ ਗੋਲੀ ਚੱਲੀ ਹੈ। ਜੀ ਹਾਂ, ਕਾਂਗਰਸ ਅਤੇ ਆਪ ਦੀ ਜਿਹੜੀ ਹੈ ਝੜਪ ਵੇਖਣ ਨੂੰ ਮਿਲੀ ਹੈ ਅਤੇ ਆਪ ਆਗੂਆਂ ਦੇ ਵੱਲੋਂ ਜਿਹੜੇ ਸਰਪੰਚੀ ਦੇ ਉਮੀਦਵਾਰ ਸੀ, ਉਹਨਾਂ ਦੇ ਵੱਲੋਂ ਕਾਂਗਰਸੀ ਆਗੂਆਂ ਦੀਆਂ ਸਰਪੰਚੀ ਦੇ ਉਮੀਦਵਾਰਾਂ ਦੀਆਂ ਫਾਈਲਾਂ ਪਾੜਨ ਦੀ ਗੱਲ ਵੀ ਜਿਹੜੀ ਆ ਸਾਹਮਣੇ ਆਈ ਹੈ। ਜੀ ਹਾਂ, ਸਰਦਾਰ ਸੁਖਪਾਲ ਸਿੰਘ ਭੁੱਲਰ ਹੋਣਾਂ ਲਾਈਵ ਹੋ ਕੇ ਦੱਸਿਆ ਹੈ ਕਿ ਭਿੱਖੀਵਿੰਡ ਦੇ ਵਿੱਚ ਮਾਹੌਲ ਜਿਹੜਾ ਹੈ ਉਹ ਤਣਾਅਪੂਰਨ ਬਣਿਆ ਹੋਇਆ। ਖੈਰ, ਬੀਜੇਪੀ ਨੂੰ ਤਾਂ ਉੱਥੋਂ ਤੱਕ ਪਹੁੰਚਣ ਹੀ ਨਹੀਂ ਦਿੱਤਾ ਗਿਆ, ਉਹਨਾਂ ਦੇ ਆਗੂ ਜਿਹੜੇ ਨੇ ਉਹ ਬਾਹਰ ਖੜੇ ਨੇ। ਤਾਂ ਮੇਰੇ ਨਾਲ ਸੀਨੀਅਰ ਆਗੂ ਸਤਾਰਾ ਸਿੰਘ ਜੀ ਡਲੀਰੀ ਮੌਜੂਦ ਨੇ ਭਾਰਤੀ ਜਨਤਾ ਪਾਰਟੀ ਵੱਲੋਂ। ਭਾਵਨਾਵਾਂ ਕੀ ਨੇ, ਕੀ ਕਹਿਣਾ ਚਾਹੁੰਦੇ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਇਹ ਪੰਚਾਇਤੀ ਚੋਣਾਂ ਐਮਪੀ ਅਤੇ ਐਮਐਲਏ ਦੀਆਂ ਚੋਣਾਂ ਤੋਂ ਵੀ ਜਿਹੜਾ ਹੈ ਉਹ ਜ਼ਿਆਦਾ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਹਨ ਤੇ ਉੱਥੇ ਬੀਜੇਪੀ ਅਤੇ ਕਾਂਗਰਸ ਪਾਰਟੀ ਦੇ ਜਿਹੜਾ ਹੈ ਬੀਜੇਪੀ ਦੇ ਆਗੂਆਂ ਨੂੰ ਤਾਂ ਪਹੁੰਚਣ ਹੀ ਨਹੀਂ ਦਿੱਤਾ ਗਿਆ ਉੱਥੋਂ ਤੱਕ ਤੇ ਕਾਂਗਰਸ ਤੇ ਆਪ ਦੀ ਜਿਹੜੀ ਉੱਥੇ ਝੜਪ ਹੁੰਦੀ ਹੈ। ਸਤਾਰਾ ਸਿੰਘ ਜੀ ਮੌਜੂਦ ਨੇ ਸਾਡੇ ਨਾਲ। ਡਲੀਰੀ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ ਜੋ ਕੁਝ ਅੱਜ ਭਿੱਖੀਵਿੰਡ ਦੇ ਵਿੱਚ ਹੋਇਆ? ਭਾਰਤੀ ਜਨਤਾ ਪਾਰਟੀ ਦੇ ਜਿਹੜੇ ਆਗੂ ਨੇ ਜਿਹੜੇ ਸਰਪੰਚੀ ਦੀਆਂ ਫਾਈਲਾਂ ਲੈ ਭਰਨ ਵਾਸਤੇ ਗਏ ਤਾਂ ਉੱਥੇ ਤਾਂ ਝੜਪ ਬਹੁਤ ਜ਼ਿਆਦੀ ਹੁੰਦੀ ਹੈ ਜੀ।
ਦੇਖੋ ਜੀ, ਸਾਡੇ ਪੰਜਾਬ ਦੇ ਵਿੱਚ ਪਹਿਲੀ ਵਾਰ ਪੈਰ ਲੱਗਿਆ ਪੰਚਾਇਤੀ ਚੋਣਾਂ 'ਚ।
ਜੀ ਜੀ
ਕਿਹੜਾ ਲੋਕਾਂ ਨੇ ਦੇਖਿਆ ਵੀ ਮੋਦੀ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ, ਅਸੀਂ ਉਹਨਾਂ ਦੇ ਥੱਲੇ ਕੰਮ ਕਰਨਾ ਚਾਹੁੰਦੇ ਆ।
ਜੀ ਜੀ
ਉਹਨਾਂ ਨੇ ਸਰਪੰਚੀ ਦਾ ਐਲਾਨ ਕਰਤਾ ਮੋਦੀ ਸਾਹਿਬ ਨੇ ਵੀ ਪਿੰਡਾਂ ਪਿੰਡਾਂ ਸਾਡੇ ਬੰਦੇ ਖੜੋਣਗੇ। ਹੁਣ ਇਸ ਲਈ ਖਿਲਾਰੇ ਆ ਬੰਦੇ, ਆਪ ਆਉਂਦੇ ਆ ਵੀ ਯਾਰ ਇਹ ਵਕਤ ਜੇ ਪੰਜਾਬ ਨੂੰ ਬਚਾ ਰਹੀ ਹੈ ਤਾਂ ਭਾਜਪਾ ਬਚਾ ਰਹੀ ਆ।
ਜੀ ਜੀ
ਗਰੀਬ ਜਨਤਾ ਤੇ ਬਹੁਤੀ ਜ਼ਿਆਦੀ ਆ ਗਈ ਆ ਨਾ। ਕਿਉਂ? ਗਰੀਬ ਜਨਤਾ ਨੂੰ ਪਤਾ ਵਾ ਵੀ ਸੈਂਟਰ ਤੋਂ ਬਗੈਰ ਕੋਈ ਸਹੂਲਤ ਨਹੀਂ ਮਿਲ ਸਕਦੀ। ਜਿਹੜੀ ਪੰਜਾਬ ਸਰਕਾਰ ਝਾੜੂ ਆ, ਇਹਨਾਂ ਲੋਕਾਂ ਆਸ ਰੱਖੀ ਤੇ ਵੀ ਪਤਾ ਨਹੀਂ ਇਹਨੇ ਕੀ ਕਰ ਦੇਣਾ। ਇਹਨਾਂ ਨੂੰ ਬਾਨਵੇਂ ਸੀਟਾਂ ਮਿਲੀਆਂ, ਪਰ ਇਹਨਾਂ ਬਾਨਵੇਂ ਸੀਟਾਂ ਦਾ ਇਹੋ ਜਿਹਾ ਬੇੜਾ ਗਰਕ ਕਰਤਾ ਕਿ ਘਰ ਘਰ ਲੜਾਈਆਂ ਕਰਾਤੀਆਂ, ਭਰਾਵਾਂ ਦੀਆਂ ਕੰਧਾਂ ਮਰਾਤੀਆਂ ਸਰਪੰਚੀ ਤੋਂ। ਆਹ ਦੇਖੋ ਉੱਥੇ ਕੀ ਹੋ ਰਿਹਾ, ਗੁੰਡਾਗਰਦੀ। ਜਦੋਂ ਕੋਈ ਗਰੀਬ ਫਾਈਲ ਲੈ ਕੇ ਜਾਂਦਾ, ਉਹਦੀ ਫਾਈਲ ਖੋਹ ਲੈਂਦੇ ਤੇ ਉਹਦੀ ਪੱਗ ਵੀ ਲਾਹ ਦਿੰਦੇ ਆ। ਮੈਂ ਤੇ ਇੱਕ ਗੱਲੋਂ ਹੈਰਾਨ ਆ, ਇਹ ਕਹਿੰਦੇ ਸੀ ਜਦੋਂ ਝਾੜੂ ਸਰਕਾਰ ਆਈ, ਜਿਹਦਾ ਜੀ ਕਰੂਗਾ ਇਲੈਕਸ਼ਨ ਲੜੂਗਾ, ਜਿਹਦਾ ਜੀ ਕਰੂਗਾ ਮੈਂਬਰ ਬਣੂਗਾ। ਉਹ ਐਸੋ ਜਿਹੇ ਮੈਂਬਰ ਬਣਾਤੇ ਜੇ, ਇਹੋ ਜਿਹੇ ਸਰਪੰਚ ਬਣਾਤੇ ਜੇ, ਇੱਕ ਪਿੰਡ ਦੇ ਵਿੱਚ ਦੋ ਦੋ ਝਾੜੂ ਵਾਲੇ ਪਾਰਟੀਆਂ ਦੇ ਸਰਪੰਚ ਖਲੋ ਗਏ ਆ। ਇਹ ਪਿੰਡ 'ਚ ਦੋ ਦੋ ਧੜੇ। ਜਿਹੜਾ ਪੁਰਾਣਾ ਇਹਨਾਂ ਦੀ ਵਰਕਰੀ ਨਾ ਕਰਦਾ ਰਿਹਾ ਨਾ ਦੋ ਹਜ਼ਾਰ ਬਾਰਾਂ ਤੋਂ, ਉਹਨੂੰ ਤੇ ਵਿਚਾਰੇ ਨੂੰ ਪਿਛਾਂਹ ਕਰਤਾ ਵੀ ਤੂੰ ਇੱਥੇ ਪੈਸੇ ਨਹੀਂ ਲਾ ਸਕਦਾ, ਤੂੰ ਦੇ ਨਹੀਂ ਸਕਦਾ ਫੰਡ, ਤੂੰ ਪਿੱਛੇ ਹਟ ਜਾ। ਨਵੇਂ ਖੜੇ ਕਰਤੇ ਆ ਜਿਹੜੇ ਕਾਂਗਰਸ ਚੋਂ ਆਏ ਆ ਜਾਂ ਅਕਾਲੀਆਂ ਚੋਂ ਆਏ ਆ। ਉਹ ਉਹ ਆਪਦੀ ਚੌਧਰ ਪਹਿਲਾਂ ਗਿੱਝੇ ਸੀ, ਉਹਨਾਂ ਦਸ ਦਸ ਵੀਹ ਵੀਹ ਲੱਖ ਸਰਪੰਚੀਆਂ ਦੇ ਲਾਤੇ ਜਿਸ ਤਰ੍ਹਾਂ ਉਹ ਪਹਿਲਾਂ ਲਾਉਂਦੇ। ਹੁਣ ਜਿਹੜੇ ਭਲੇ ਮਾਨਸ ਬੰਦੇ ਆ, ਉਹ ਫਾਈਲਾਂ ਲੈ ਕੇ ਬਾਹਰ ਖੜੇ ਆ।
ਉੱਥੇ ਗੋਲੀ ਚੱਲਣ ਡਈ ਆ, ਸਿਰ ਪਟਣ ਦਾ ਆ। ਚੰਗਾ ਬੰਦਾ ਜਿਹੜਾ ਆਂਦਾ ਉਹਦੇ ਪੈਰ ਲੈ ਕੇ ਘਰ ਨੂੰ ਮੁੜ ਗਿਆ। ਉਹ ਆਂਦਾ ਇੱਥੇ ਤਾਂ ਜੰਗ ਦਾ ਮੈਦਾਨ ਬਣਿਆ, ਅਸੀਂ ਤਾਂ ਪਿੰਡ ਦੀ ਨੁਹਾਰ ਬਦਲਣੀ ਆ ਵੀ ਗਰੀਬਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ, ਰੋਟੀ ਮਿਲੇ, ਕਾਰੋਬਾਰ ਮਿਲੇ, ਪਿੰਡ ਪਹਿਲੇ ਨੰਬਰ ਤੇ ਆਵੇ, ਸਹੂਲਤਾਂ ਮਿਲਣ। ਪਰ ਇੱਥੇ ਤਾਂ ਸਿਰ ਪਰ ਪੱਟਣ ਦੇ ਸਾਰਿਆਂ ਦੇ। ਸਾਡੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਇੰਨਾ ਜ਼ਿਆਦਾ ਉਤਸ਼ਾਹ ਆ, ਹਰ ਪਿੰਡ ਦੇ ਵਿੱਚੋਂ ਮੈਂਬਰਾਂ ਦੇ ਪਾਜ ਭਰੇ ਆ, ਸਰਪੰਚਾਂ ਭਰੇ ਆ। ਇਹਨਾਂ ਸਾਨੂੰ ਇਹ ਚੁੱਲ੍ਹਾ ਟੈਕਸ ਨਹੀਂ ਦਿੱਤੇ। ਸਾਡਾ ਹਰਜੀਤ ਸੋ ਪ੍ਰਧਾਨ ਪਤਾ ਨਹੀਂ ਕਿੰਨੀਆਂ ਮੀਟਿੰਗਾਂ ਕਰ ਚੁੱਕਾ ਵਾ, ਸਾਡੇ ਜ਼ਿਲ੍ਹੇ ਦਾ ਉਹ ਮਾਲਕ ਨੇ। ਕਿਉਂ ਜਨਤਾ ਆਪਦੇ ਪਹੀਂ ਪ੍ਰਧਾਨ ਦੇ ਥੱਲੇ ਹਰਜੀਤ ਸਿੰਘ ਦੇ, ਨੇਕ ਬੰਦਾ ਹੈ, ਵਧੀਆ ਬੰਦਾ ਹੈ, ਜਿਹਨੇ ਪਾਰਟੀ ਨੂੰ ਇੱਥੋਂ ਤੱਕ ਪਹੁੰਚਾਇਆ। ਉਹਨਾਂ ਨੇ ਕਈ ਵਾਰ ਸਾਰੇ ਅਫਸਰਾਂ ਨਾਲ ਮੀਟਿੰਗ ਕੀਤੀ ਬਈ ਚੁੱਲ੍ਹਾ ਪਰਚੀ ਦਿਓ, ਇੱਕ ਅੱਧੀ ਫੜਾ ਦਿੰਦੇ ਆ, ਇੱਕ ਅੱਧੀ ਨੂੰ ਅਸੀਂ ਕੀ ਕਰਾਂਗੇ? ਹਰ ਪਿੰਡ ਦੇ ਵਿੱਚ ਸੱਤ ਸੌ ਮੈਂਬਰ ਤੇ ਅੱਠਵਾਂ ਸਰਪੰਚ ਆ, ਇੱਕ ਸੌ ਪਚਵੰਜਾ ਮੇਰੇ ਹਲਕੇ ਖੇਮਕਰਨ ਦੇ ਪਿੰਡ ਆ। ਮੈਨੂੰ ਇਹ ਦੱਸੋ ਵੀ ਸਾਨੂੰ ਚੁੱਲ੍ਹਾ ਪਰਚੀਆਂ ਜ਼ਿਆਦਾ ਨਹੀਂ, ਪੰਜ ਸੌ ਚੁੱਲ੍ਹਾ ਪਰਚੀ ਸਾਨੂੰ ਕੱਲਿਆਂ ਨੂੰ ਚਾਹੀਦੀ ਹੈ। ਇਹਨਾਂ ਨੇ ਉਹ ਬੰਦ ਕਰਤੀਆਂ, ਅਫਸਰ ਲਕਾ ਤੇ ਸਾਨੂੰ ਤਾਂ ਅਫਸਰ ਹੀ ਨਹੀਂ ਲੱਭਦੇ। ਪਹਿਲਾਂ ਅਸੀਂ ਪਹਿਲਾਂ ਲੈ ਕੇ ਬਾਹਰ ਖਲੋਤੇ ਆ, ਉਹ ਜੇ ਕੋਈ ਭਰ ਵੀ ਗਈਆਂ ਸਾਡੀਆਂ, ਇਹ ਅੰਦਰ ਨਹੀਂ ਜਾਣ ਦਿੰਦੇ। ਪਹਿਲਾਂ ਕਾਂਗਰਸੀ ਗਏ ਨੇ, ਉਹਨਾਂ ਨਾਲ ਝੜਪ ਹੋ ਗਈ, ਅਸੀਂ ਪਿਛਾਂਹ ਖਲੋ ਗਏ, ਬੰਦਿਆਂ ਦੇ ਸਿਰ ਪੱਟ ਹੁੰਦੇ ਆ। ਹੁਣ ਲੋਕ ਪਤਾ ਕੀ ਚਾਹੁੰਦੇ ਆ ਵੀ ਦਵਾ ਦਵ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਆਵੇ, ਸਹੀ ਮਾਹੌਲ ਬਣ। ਜੇ ਕਾਂਗਰਸ ਰਹੀ ਉਹਨੇ ਵੱਧ ਗੁੰਡਾਗਰਦੀ ਕੀਤੀ, ਜੇ ਅਕਾਲੀ ਦਲ ਰਹੇ ਉਹਨਾਂ ਵੱਧ ਗੁੰਡਾਗਰਦੀ ਕੀਤੀ, ਜੇ ਹੁਣ ਇਹ ਆ ਗਏ ਆ ਲੋਕਾਂ ਨੂੰ ਆਸ ਹੀ ਭਲੀ ਮਾਨਸ ਪਾਰਟੀ ਆ, ਇਹਨਾਂ ਉਤੋਂ ਲੰਘਾਤਾ ਕੰਮ। ਮੈਂ ਤਾਂ ਇਹ ਗੱਲੋਂ ਹੈਰਾਨ ਆ ਵੀ ਇਹ ਬਣੂ ਕੀ ਸਾਡੇ ਪੰਜਾਬ ਦਾ। ਚੰਗੇ ਚੰਗੇ ਮੁੰਡੇ ਸਾਡੇ ਬਾਹਰ ਚਲੇ ਗਏ, ਰਹਿ ਗਏ ਜਿਹੜੇ ਵਿਚਾਰੇ ਮੋਰੋਂ ਅਨਪੜ੍ਹ ਜਾਂ ਘੱਟ ਪੜ੍ਹੇ ਆ, ਗਰੀਬ ਆ, ਉਹਨਾਂ ਨੂੰ ਕਾਰੋਬਾਰ ਨਹੀਂ ਮਿਲਦੇ ਹੈ, ਘਰ ਘਰ ਰੋਟੀ ਨਹੀਂ ਪੱਕਣ ਦਈ। ਹਰ ਕੋਈ ਆਪਦਾ ਕੋਈ ਵਿਚਾਰਾ ਕੱਲਾ ਗਹਿਣੇ ਕਰਦਾ ਵਾ, ਕੋਈ ਜਾ ਕੇ ਵੇਖੋ, ਕੋਈ ਬੰਬੇ ਗਿਆ ਨੌਕਰੀ 'ਚ ਕਰਨ, ਕੋਈ ਗੁਜਰਾਤ ਗਿਆ ਫੈਕਟਰੀ 'ਚ ਕੰਮ ਕਰਨ। ਪੰਜਾਬ ਦੇ ਬੱਚੇ ਕੀ ਕੀ ਉੱਥੇ ਪੰਦਰਾਂ ਹਜ਼ਾਰ ਤੇ ਵੀਹ ਹਜ਼ਾਰ। ਕੀ ਗੱਲ ਸਾਡੇ ਪੰਜਾਬ 'ਚ ਕੰਮ ਮੁੱਕ ਗਏ ਨੇ? ਸਾਡੇ ਪੰਜਾਬ ਦੇ ਵਿੱਚ ਕੰਪਨੀਆਂ ਨਹੀਂ ਲੱਗ ਸਕਦੀਆਂ? ਇਹਨਾਂ ਨੇ ਬੇੜਾ ਗਰਕ ਕਰਤਾ। ਜੇ ਕੋਈ ਕੰਪਨੀ ਵਾਲਾ ਕੰਪਨੀ ਲਾਉਣ ਆਉਂਦਾ, ਉਹਨੂੰ ਸਾਡੇ ਪਹਿਲਾਂ ਦਾ ਕੰਪਨੀ ਦਾ ਪ੍ਰੋਜੈਕਟ ਕਿੰਨਾ, ਉਹ ਆਂਦਾ ਜੀ ਸੌ ਕਰੋੜ, ਸਾਨੂੰ ਕਿੰਨੇ ਦੋਗੇ ਵਿੱਚੋਂ? ਉਹ ਜੀ ਕਾਹਦੇ ਤੁਹਾਂ ਇੱਥੇ ਇੱਕ ਫੈਕਟਰੀ ਲਾਉਣੀ ਆ। ਉਹ ਗਰੀਬ ਮੁੜ ਜਾਂਦੇ ਆ, ਚੌਥਾ ਹਿੱਸਾ ਇਹ ਵਿੱਚੋਂ ਮੰਗ ਲੈਂਦੇ ਆ। ਜੇ ਸਾਡੇ ਵਿੱਚੋਂ ਇਹ ਕੰਮ ਨਾ ਨਿਬੜਿਆ, ਜਿਸ ਤਰ੍ਹਾਂ ਸਰਕਾਰਾਂ ਭ੍ਰਿਸ਼ਟਾਚਾਰ ਕੀਤਾ, ਸਾਡਾ ਪੰਜਾਬ ਫਿਰ ਅੱਤਵਾਦ ਦਾ ਸ਼ਿਕਾਰ ਹੋਊਗਾ। ਇੱਥੇ ਤੁਸੀਂ ਦੇਖ ਲਿਓ।
ਜੋ ਕੁਝ ਭਿੱਖੀਵਿੰਡ ਦੇ ਵਿੱਚ ਹੋਇਆ, ਜ਼ਿੰਮੇਵਾਰ ਕਿਸ ਨੂੰ ਮੰਨਦੇ ਹੋ?
ਅਸੀਂ ਸਰਕਾਰ ਨੂੰ। ਸਰਕਾਰ ਕੀ ਨਹੀਂ ਕਰ ਸਕਦੀ? ਜੇ ਅੱਤਵਾਦ ਬੰਦ ਹੋ ਗਿਆ, ਕੀ ਗੱਲ ਇਹ ਗੁੰਡਾਗਰਦੀ ਨਹੀਂ ਬੰਦ ਹੋ ਸਕਦੀ? ਸਰਕਾਰ ਤੇ ਆਪ ਕਰਾਉਂਦੀ ਹੀ ਆ, ਆਪ ਸਿਰ ਪੜਵਾਉਂਦੀ ਹੀ ਉੱਤੇ।
ਪਰ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਿਪਾਹੀ ਆ। ਸਾਡੀ ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣ ਗਈ, ਤੁਹਾਨੂੰ ਪਤਾ ਲੱਗ ਜੂ ਵੀ ਸਰਪੰਚੀਆਂ ਕਿੱਦਾਂ ਹੁੰਦੀਆਂ।
ਉਹ ਤਾਂ ਕਹਿੰਦੇ ਅਸੀਂ ਸਰਬਸੰਮਤੀਆਂ ਬਹੁਤ ਕਰਾ ਰਹੇ ਹਾਂ, ਸਾਡੇ ਨਾਲ ਦੀ ਸਰਕਾਰ ਹੀ ਕੋਈ ਨਹੀਂ, ਜਿੰਨੀਆਂ ਸਰਬਸੰਮਤੀਆਂ ਅਸੀਂ ਕਰਾ ਰਹੇ ਹਾਂ। ਪਹਿਲਾਂ ਗੁੰਡਾਗਰਦੀ ਹੁੰਦੀ ਸੀ, ਗੋਲੀਆਂ ਚੱਲਦੀਆਂ ਸੀ।
ਸਰਬਸੰਮਤੀ, ਸਬਰ ਸੰਮਤੀ ਆਖੋ, ਸਬਰ ਸਬਰ ਸੰਮਤੀ ਆਖੋ, ਸਰਬਸੰਮਤੀ ਨਾ ਆਖੋ, ਸਬਰ ਚੰਗੀ ਕਰਾਉਂਦਾ। ਇੱਕ ਪਿੰਡ 'ਚ ਇਹਨਾਂ ਦੇ ਦੋ ਦੋ ਵਰਕਰ ਖਲੋਤੇ ਆ, ਵੇਖੋ ਜਾ ਕੇ, ਜੇ ਪੇ ਇੱਕ ਬਣੇ ਦੂਜਿਆਂ ਦੇ ਖਲੋਣ ਨਹੀਂ ਦੇਣ ਦੇ, ਸਾਡੇ ਤਾਂ ਕਾਗਜ਼ ਨਹੀਂ ਅੰਦਰ ਜਾਣ ਦਿੰਦੇ। ਕਿਉਂ? ਇਹਨਾਂ ਦੇ ਆਪ ਦੀ ਤਾਂ ਨਹੀਂ ਬਹਿਣ ਦੇਈ, ਦੋ ਦੋ ਬੰਦੇ ਨਾਲ ਖਿਲਾਰੇ ਆਪਦੇ। ਇਹਦਾ ਬਹਾਨਾ ਹੈ ਅੱਜ ਚਾਰ ਤਰੀਕ ਦਾ, ਦੋ ਛੁੱਟੀਆਂ ਪਾਤੀਆਂ ਵਿੱਚ ਇਹਨਾਂ ਨੇ। ਹੈ ਇੱਕ ਤਰੀਕ ਨੂੰ ਨਾ ਪੇਪਰ ਚਾਲੂ ਕੀਤੇ, ਇੱਕ ਤੇ ਦੋ ਤੱਤੇ ਦੋ ਤੇ ਦੋ ਨੂੰ ਵੀ ਛੁੱਟੀ ਤੇ ਤਿੰਨ ਨੂੰ ਵੀ ਛੁੱਟੀ। ਅੱਜ ਚਾਰ ਤਰੀਕ ਰਹਿ ਗਈ ਆ, ਚਾਰ ਤਰੀਕ ਦੇ ਇੱਕ ਦਿਨ ਕੌਣ ਪੇਪਰ ਪੂਰੇ ਕਰ ਲੂ ਜੀ? ਇਹਦੇ ਗੁੰਡਾਗਰਦੀ ਹੁੰਦੀ ਆ ਵੀ ਦੂਜੀਆਂ ਪਾਰਟੀਆਂ ਇੱਥੇ ਇਲੈਕਸ਼ਨ ਨਾ ਲੜਨ, ਇਹ ਗੁੰਡਾਗਰਦੀ ਹੁੰਦੀ ਆ। ਪਰ ਅਸੀਂ ਭਾਵੇਂ ਸਾਨੂੰ ਹਾਈ ਕੋਰਟ ਨਾ ਜਾਣਾ ਪਵੇ, ਸਾਨੂੰ ਭਾਵੇਂ ਕਿਤੇ ਜਾਣਾ ਨਾ ਪਵੇ, ਅਸੀਂ ਉਹਨਾਂ ਫਾਈਲਾਂ ਦੇ ਆਧਾਰ ਤੇ ਕੋਰਟ ਦੇ ਵਿੱਚ ਕੇਸ ਪਾਵਾਂਗੇ।
ਡਲੀਰੀ ਸਾਹਿਬ, ਜੋ ਕੁਝ ਭਿੱਖੀਵਿੰਡ ਦੇ ਵਿੱਚ ਹੋਇਆ ਹੈ, ਕਿਵੇਂ ਵੇਖਦੇ ਹੋ ਕਿ ਇਸ ਦੇ ਨਤੀਜੇ ਕੀ ਸੱਤਾ ਧਿਰ ਨੂੰ ਭੁਗਤਣੇ ਪੈ ਸਕਦੇ ਆ?
ਇਹ ਆਪੇ ਭੁਗਤਣੇ ਆ। ਜੇ ਅੱਜ ਮੈਂ ਤੁਹਾਡਾ ਸਿਰ ਪਾੜਿਆ, ਭਲਕੇ ਜਦੋਂ ਉਹਦਾ ਟਾਈਮ ਆਇਆ ਉਹਨੇ ਉਹਨੇ ਮੇਰਾ ਪਾੜੂਗਾ। ਇਦਾਂ ਹੀ ਆ, ਜੇ ਮੈਂ ਇੱਕ ਇਹਦਾ ਪਾੜਿਆ, ਭਲਕੇ ਮੇਰਾ ਉਹ ਪਾੜੂ ਜਦੋਂ ਉਹਦਾ ਆਇਆ। ਇਹ ਤੇ ਨਾ ਸਾਡੇ ਪਿੰਡ ਦੇ ਪਿੰਡਾਂ ਦੇ ਵਿੱਚ ਗੁੰਡਾਗਰਦੀ ਵਧਾਤੀ ਆ ਵੀ ਜੇ ਭਰਾ ਭਰਾ ਜੁੜ ਕੇ ਬੈਠੇ ਨਾ, ਉਹ ਬਹਿ ਨਾ, ਇੱਕ ਦੂਜੇ ਨਾਲ ਮਾਰਨ ਤੇ ਸਾਡੀਆਂ ਪਾਰਟੀਆਂ ਕਾਇਮ ਰਹਿਣ।
ਜੀ, ਕੀ ਲੱਗਦਾ ਅਕਾਲੀ ਦਲ, ਬੀਜੇਪੀ ਅਤੇ ਕਾਂਗਰਸ ਪਾਰਟੀ ਨੂੰ ਇਸ ਸਮੇਂ ਨਿਰਪੱਖ ਹੋ ਕੇ ਇੱਕ ਤਰਫਾ ਜਿਹੜੀ ਗੱਲ ਕਰਨੀ ਚਾਹੀਦੀ ਹੈ ਕਿ ਜੋ ਕੁਝ ਵੀ ਇਹ ਹੋ ਰਿਹਾ ਸੱਤਾ ਧਿਰ ਵੱਲੋਂ?
ਵਾਕਈ ਗੁੰਡਾਗਰਦੀ ਹੁੰਦੀ ਆ, ਪਰ ਕੀ ਕਰੀਏ ਕਿ ਆਪਣੇ ਅਕਾਲੀ ਵੀ ਚੋਰ ਤੇ ਕਾਂਗਰਸੀ ਵੀ ਚੋਰ।
ਜੀ,
ਬੀਜੇਪੀ ਆ ਇੱਕ ਜਿਹਨੇ ਪੰਜਾਬ ਨੂੰ ਬਚਾ ਕੇ ਰੱਖਿਆ, ਗਰੀਬਾਂ ਨੂੰ ਬਚਾ ਕੇ ਰੱਖਿਆ। ਮੈਨੂੰ ਇਹ ਦੱਸੋ ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਚਲੇ ਗਈਆਂ, ਕਦੀ ਕਿਸੇ ਨੇ ਪੰਜ ਲੱਖ ਦਾ ਇਲਾਜ ਕਰਾਇਆ ਸੀ? ਕਿਸੇ ਨੇ ਇੱਕ ਲੱਖ ਪਝੱਤਰ ਹਜ਼ਾਰ ਕਮਰੇ ਦਾ ਦਿੱਤਾ ਸੀ? ਕਿਸੇ ਨੇ ਕਣਕ ਦਿੱਤੀ? ਸਭ ਕੁਝ ਮੋਦੀ ਸਾਹਿਬ ਦਿੰਦਾ ਆ, ਨਾ ਇਹ ਕਰਨ ਦਾ। ਅਗਰ ਅੱਜ ਮੋਦੀ ਸਾਹਿਬ ਨਾ ਹੁੰਦੇ, ਸਾਡੇ ਇੱਥੇ ਗਰੀਬਾਂ ਨੇ ਅੱਤਵਾਦ ਆਇਆ ਹੋਣਾ ਸੀ, ਲੁੱਟਾਂ ਖੋਹਾਂ ਹੋਣੀਆਂ ਸੀ, ਤੁਰੇ ਜਾਂਦੇ ਹੁਣ ਤਾਂ ਮੋਬਾਈਲ ਖੋਹਦੇ ਨਾ, ਤਾਂ ਲੋਕਾਂ ਨੇ ਤੁਰੇ ਜਾਂਦੇ ਕੱਪੜੇ ਲਾਹ ਲਿਆ ਕਰਨੇ ਸੀ।
ਇਹ ਵੀ ਜ਼ਰੂਰ ਦੱਸਿਓ ਕਿ ਕਿੰਨੇ ਅੱਜ ਬੰਦੇ ਬੀਜੇਪੀ ਦੇ ਫਾਈਲ ਭਰਨ ਤੋਂ ਰਹਿ ਗਏ ਇਸ ਝੜਪ ਦੇ ਕਰਕੇ?
ਮੈਂ ਨਾ ਜੀ ਇਹਨਾਂ ਭਰ ਨਹੀਂ ਦਿੱਤੇ ਸਾਨੂੰ, ਸਾਡੇ ਪਿੰਡ ਪਿੰਡ ਦੇ ਬੰਦੇ ਖਲੋਤੇ, ਸਾਨੂੰ ਪਹਿਲਾਂ ਨਹੀਂ ਇਹਨਾਂ ਦਿੱਤੀਆਂ, ਇਹਨਾਂ ਨੇ ਸਾਨੂੰ ਚੁੱਲ੍ਹਾ ਪਰਚੀਆਂ ਹੀ ਨਹੀਂ ਦਿੱਤੀਆਂ ਜੀ। ਕੀ ਕਰੀਏ, ਕਿਹਨੂੰ ਖਿਲਾਰੀਏ? ਇਹਦਾ ਸਾਡੇ ਬੰਦੇ ਖਲੋਤੇ ਆ, ਉਹ ਵੀ ਲੜਨ ਨੂੰ ਤਿਆਰ ਆ, ਪਰ ਮੈਂ ਕਿਹਾ ਜਦੋਂ ਆਪਣੀਆਂ ਫਾਈਲਾਂ ਹੀ ਨਹੀਂ ਨਾ ਕੰਪਲੀਟ ਹੋਣ ਦਿੱਤੀਆਂ, ਆਪਾਂ ਕੀ ਕਰਾਂਗੇ? ਪਰ ਸਾਡੀ ਕਈ ਫਾਈਲਾਂ ਕੰਪਲੀਟ ਆ, ਸਾਡੀਆਂ ਜ਼ਿਆਦੀਆਂ ਨਹੀਂ ਨਾ, ਇੱਕ ਸੌ ਪਚਵੰਜਾ ਪਿੰਡਾਂ ਦੇ ਵਿੱਚੋਂ ਸਾਡੀ ਪੰਜ ਸੌ ਫਾਈਲ ਜਿਹੜੀ ਕੰਪਲੀਟ ਹੈ ਬਿਲਕੁਲ, ਤੇ ਹਜ਼ਾਰ ਫਾਈਲ ਸਾਡੀ ਉਦਾਂ ਹੀ ਰਹਿ ਗਈ ਜਿਹੜੀ ਇਹਨਾਂ ਨੇ ਡਾਕੂਮੈਂਟ ਹੀ ਨਹੀਂ ਦਿੱਤੇ ਸਾਨੂੰ।
ਜੀ ਡਲੀਰੀ ਸਾਹਿਬ, ਜੇਕਰ ਵਾਕਈ ਪਾਰਦਰਸ਼ੀ ਇਲੈਕਸ਼ਨ ਹੁੰਦੀ, ਵੋਟਾਂ ਪੈਂਦੀਆਂ, ਤਾਂ ਕਿਹੜੀ ਧਿਰ ਜਿਹੜੀ ਉਹ ਬਾਜੀ ਮਾਰ ਸਕਦੀ ਹੈ? ਸੱਤਾ ਧਿਰ ਦਾ ਕੀ ਹਾਲ ਰਹਿਣ ਵਾਲਾ? ਤੁਸੀਂ ਹਲਕੇ ਦੇ ਵਿੱਚ ਵੀ ਰਹਿੰਦੇ ਹੋ, ਕਿਵੇਂ ਵੇਖਦੇ ਹੋ?
ਇੱਕ ਤਾਂ ਮੈਂ ਦੱਸਾਂ, ਅਗਰ ਜੇ ਸਹੀ ਵੋਟਾਂ ਕਰਾਉਂਦੇ, ਸਾਰੀ ਜਿੰਨੀ ਗਰੀਬ ਜਨਤਾ ਸਾਰੀ ਬੀਜੇਪੀ ਦੇ ਨਾਲ ਜੇ, ਜੇ ਇੱਕ ਸੌ ਪਚਵੰਜਾ ਪਿੰਡਾਂ ਦੇ ਵਿੱਚੋਂ ਬੀਜੇਪੀ ਆਪਦੇ ਸੱਠ ਸਰਪੰਚ ਨਾ ਬਣਾਉਂਦੀ ਤਾਂ ਮੈਂ ਨੀਵੇਂ ਥਾਂ ਬਹਿ ਜਾਂਦਾ।
ਜੀ
ਇਹਨਾਂ ਨੇ ਸਾਨੂੰ ਆਉਣ ਨਹੀਂ ਦਿੱਤਾ। ਇਹਨਾਂ ਨੂੰ ਪਤਾ ਹੀ ਕਿ ਸਾਡੇ ਨਾਲ ਬੰਦਾ ਕੋਈ ਨਹੀਂ ਰਹਿ ਗਿਆ, ਸਾਨੂੰ ਸਰਕਾਰ ਨੂੰ ਕੋਈ ਪਿਆਰ ਨਹੀਂ ਕਰਦਾ। ਲੋਕ ਇਹਨਾਂ ਤੋਂ ਮੂੰਹ ਫੇਰ ਚੁੱਕੇ ਨੇ। ਆ ਤਾਂ ਹੀ ਗੁੰਡਾਗਰਦੀ ਹੋਈ ਹੈਗੇ। ਜੇ ਸਹੀ ਹੁੰਦੇ ਇਲੈਕਸ਼ਨ ਨਾ ਹੋਣ ਦਿੰਦੇ, ਆ ਗੁੰਡਾਗਰਦੀ ਨਾ ਹੋਣ ਦਿੰਦੇ। ਇਹਨਾਂ ਨੇ ਗੋਲੀ ਚੱਲਣ ਦਈ ਆ, ਸਿਰ ਪਾਟਣ ਦਾ ਆ, ਕਈ ਕੁਛ ਹੁੰਦਾ ਆ। ਹੁਣ ਤੁਸੀਂ ਮੇਰੇ ਤੇ ਗੱਲ, ਮੈਂ ਸਹੀ ਹੁੰਦਾ, ਮੰਨ ਲਓ ਮੈਂ ਚੋਰ ਨਹੀਂ, ਪੁਲਿਸ ਦਾ ਨਾਕਾ ਲੱਗਦਾ ਹੁੰਦਾ, ਮੈਂ ਲੰਘ ਜਾਣਾ ਸੀ। ਤੇ ਜੇ ਮੈਂ ਚੋਰ ਹੁੰਦਾ, ਮੈਂ ਪੁਲਿਸ ਦੇ ਨਾਕੇ ਦੇ ਪਾਸੇ ਜਾਣਾ ਸੀ। ਇਹਨਾਂ ਤਾਂ ਹੀ ਕੀਤਾ ਵਾ ਵੀ ਸਾਨੂੰ ਲੋਕ ਲੋਕਾਂ ਨੇ ਮੋਹ ਭੰਗ ਹੋ ਗਿਆ ਝਾੜੂ ਤੋਂ, ਤੇ ਇਹਨਾਂ ਸਰਕਾਰ ਬੀਜੇਪੀ ਦੀ, ਬੀਜੇਪੀ ਦੇ ਸਰਪੰਚ ਬਣਾਉਣੇ ਸੀ। ਕਿਉਂ? ਗਰੀਬ ਸਾਰੀ ਜਨਤਾ, ਐਸਸੀ ਦੀ ਵੋਟ ਸਾਡੇ ਪੰਜਾਬ 'ਚ ਜ਼ਿਆਦੀ ਆ, ਸਾਰਾ ਐਸਸੀ ਭਾਈਚਾਰਾ ਇਸ ਵਕਤ ਮੋਦੀ ਸਾਹਿਬ ਨਾਲ ਜੁੜ ਚੁੱਕਾ ਏ।
ਜੀ, ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੀ ਕਹਿਣਾ ਚਾਹੋਗੇ, ਜਿਹੜੇ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਸਰਪੰਚ ਦੇ ਉਮੀਦਵਾਰ ਵੀ ਉੱਥੇ ਜ਼ਖਮੀ ਹੋਏ ਆ, ਜਿਹੜੀ ਕਥਿਤ ਤੌਰ ਤੇ ਖਬਰ ਵੀ ਜਿਹੜੀ ਸਾਹਮਣੇ ਨਿਕਲ ਕੇ ਆਈ ਹੈ?
ਮੈਂ ਤੇ ਹੱਥ ਜੋੜ ਕੇ ਭਰਾਵਾਂ ਨੂੰ ਅਪੀਲ ਕਰਦਾ, ਗੁਰੂ, ਜੇ ਕੋਈ ਮਰ ਗਿਆ ਖੁਸ਼ੀ ਕਾਹਦੀ, ਗਮੀ ਪੈ ਜਾਣੀ ਆ। ਇਹੋ ਜਿਹੇ ਬੰਦਿਆਂ ਨੂੰ ਆਪ ਇਹਨਾਂ ਨੇ ਆਪ ਹੀ ਲੜ ਕੇ ਮਰ ਜਾਣਾ। ਝਾੜੂ ਵਾਲਿਆਂ ਨੇ ਦੋ ਦੋ ਪਿੰਡ ਜੇ ਇਹਨਾਂ ਦੇ ਸਰਪੰਚ ਖਲੋਤੇ ਆ, ਇਹਨਾਂ ਨੂੰ ਪੰਗਾ ਹੀ ਨਹੀਂ ਲੈਣਾ ਚਾਹੀਦਾ। ਪਰ ਅਸੀਂ ਤਾਂ ਲਿਆ ਵੀ ਸਾਡੇ ਬੰਦੇ ਬਣਦੇ ਆ। ਚਲੋ ਕਾਂਗਰਸ ਦੇ ਵੀ ਹੈਗੇ ਆ, ਕਾਂਗਰਸ ਦੇ ਵੀ ਬਣ ਸਕਦੇ ਸੀ, ਪਰ ਨਹੀਂ, ਇਹ ਵਕਤ ਜ਼ਿਆਦਾ ਲੋਕੀ ਭਾਰਤੀ ਜਨਤਾ ਪਾਰਟੀ ਨੂੰ ਚਾਹੁੰਦੇ ਆ ਤੇ ਚਾਹੁੰਦੇ ਰਹਿਣਗੇ। ਆਉਣ ਵਾਲੀ ਜਿਹੜੀ ਸਤਾਈ ਆ, ਉਹਦੇ ਵਿੱਚ ਇਹਨਾਂ ਬਾਨਵੇਂ ਸੀਟਾਂ ਖੜੀਆਂ, ਭਾਰਤੀ ਜਨਤਾ ਪਾਰਟੀ ਸੌ ਸੀਟ ਤੋਂ ਉੱਤੇ ਜਾਊਗੀ।
ਜੀ ਜੀ ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਦੇ ਲਈ ਡਲੀਰੀ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਖੇਮਕਰਨ ਹਲਕੇ ਤੋਂ ਬੀਜੇਪੀ ਦੇ ਸੀਨੀਅਰ ਆਗੂ ਸਰਦਾਰ ਸਤਾਰਾ ਸਿੰਘ ਡਲੀਰੀ।